ਵੇਖ ਲਓ, ਕਮਾਲ ਦੀ ਗੱਲ ਹੈ ਕਿ master jagsir singh ਉਹ ਐਮਐਲਏ ਹੈ ਜਿਹਨੇ ਵਿਵਾਦਾਂ ਦੀ ਬੋਣੀ ਕੀਤੀ।
ਹਾਂਜੀ।
ਟਰੱਕ ਵਾਲੀ ਲਾਈਨ ਲੱਗੀ ਸੀਗੀ, ਗੱਡੀਆਂ ਦਾ ਕਾਫਲਾ ਤੇ ਟਰੱਕ ਆਪਰੇਟਰਾਂ ਨੇ ਉੱਥੇ ਰੌਲਾ ਪਾ ਲਿਆ ਜੀ, ਮਾਰੇ ਗਏ, ਬੌੜੀ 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 ਵੀ ਸਾਥੋਂ ਅੱਜ ਤੱਕ ਇਤਿਹਾਸ 'ਚ ਕਦੇ ਇਦਾਂ ਹਿੱਸਾ ਨਹੀਂ ਸੀ ਮੰਗਿਆ ਗਿਆ। ਕਥਿਤ ਤੌਰ ਤੇ ਇਸ ਤਰ੍ਹਾਂ ਦੇ ਦੋਸ਼ ਲੱਗੇ, ਪੁਲਿਸ ਨੇ ਉੱਥੋਂ ਗੱਡੀਆਂ ਦਾ ਕਾਫਲਾ ਕੱਢਿਆ।
ਜੀ।
ਉਸ ਤੋਂ ਬਾਅਦ ਫਿਰ ਜੇ ਤੁਸੀਂ ਦੇਖੋਗੇ ਤੇ ਹਾਲ ਦੇ ਦਿਨਾਂ ਦੇ ਵਿੱਚ ਇਸ ਵੇਲੇ ਜਿਹੜਾ ਪ੍ਰਚਾਰ ਦਾ ਔਖਾ ਹੋਇਆ ਪਿਆ ਕੰਮ, ਉਹਦੇ 'ਚ ਅੱਗ 'ਚ ਪੈਟਰੋਲ ਵਾਲਾ ਕੰਮ ਮਾਸਟਰ ਨੇ ਕਰ ਦਿੱਤਾ।
ਜੀ।
ਮਾਸਟਰ ਦਾ ਨਾਮ ਜਗਸੀਰ ਸਿੰਘ ਹੈ, ਪਿਆਰ ਨਾਲ ਗੁੱਡੂ ਵੀ ਕਹਿ ਦਿੰਦੇ ਆ।
ਅੱਛਾ ਜੀ, ਇਹ ਮੈਨੂੰ ਨਹੀਂ ਸੀ ਪਤਾ। ਚਲੋ ਤੁਸੀਂ, ਚਲੋ ਆਪਣੀ ਕਿਹੜਾ ਦੁਸ਼ਮਣੀ ਆ, ਪਿਆਰ ਤਾਂ ਆਪਾਂ ਵੀ ਕਰਦੇ ਆ ਜੀ।
ਹਾਂਜੀ, ਤੇ ਹੁਣ ਉਹਦੇ ਵਿੱਚ ਵੇਖੋ ਕਿ ਬਈ ਗੱਲ ਇਹ ਆ ਕਿ ਇੱਧਰਲੇ ਪਾਸਿਓਂ ਜਦੋਂ ਗੋਨਿਆਣੇ ਦੇ ਵਿੱਚ ਜਾਣਾ ਸੀਗਾ ਅਮੀਤ ਨੇ, ਉਹ ਤੇ ਗਿਆ ਹੀ ਨਹੀਂ, ਖੁੱਡੀਆਂ ਸਾਹਿਬ ਦਾ ਲੜਕਾ, ਵਿਰੋਧ ਕਾਫੀ ਉੱਥੇ ਯਾਨੀ ਹੋ ਗਿਆ, ਕਿਸਾਨ ਆਗੂ ਆ ਗਏ ਤੇ ਇੱਥੇ ਮਾਸਟਰ ਦੀ ਵੀਡੀਓ ਇੱਕ ਵਾਇਰਲ ਹੋ ਗਈ।
ਜੀ। ਜੀ।
ਤੁਸੀਂ ਦੇਖਿਆ ਹੋਣਾ ਕਿਸਾਨਾਂ ਨੂੰ ਕੁਝ ਔਖੇ ਭਾਰੇ ਸ਼ਬਦਾਂ ਦੇ ਨਾਲ ਬੋਲੇ ਨੇ, ਉਹ ਤਲਖੀ ਹੋਰ ਵੱਧ ਗਈ। ਹੁਣ ਮਾਸਟਰ ਦਾ ਜਾਣਾ ਕੱਖ ਨਹੀਂ ਹੈ ਤੇ ਜਿਹੜੇ ਇਲੈਕਸ਼ਨ ਲੜਨ ਡਏ ਆ, ਜਿਨ੍ਹਾਂ ਦੀ ਕਹਿ ਲਓ ਕਿ ਆਪਦੀ ਛਵੀ ਵਧੀਆ, ਆਪਦੀ ਬਈ ਉਹਨਾਂ ਦੀ ਦਿੱਖ ਹੁਣ ਤੱਕ ਸੋਹਣੀ ਆ, ਗਾਂਹ ਪਤਾ ਨਹੀਂ ਕੀ ਹੋਣਾ, ਜਿਹੜੀ ਪਛਾਣ ਆ ਤੂੰ ਉਹਨੂੰ ਵੀ ਵੱਟਾ ਲਾਏਂਗਾ, ਉਹਦਾ ਰਹਿਣਾ ਕੱਖ ਨਹੀਂ ਹੈ, ਤੇਰਾ ਜਾਣਾ ਕੱਖ ਨਹੀਂ ਹੈ, ਤੇਰੇ ਲਈ ਤਾਂ ਮਾਸਟਰ ਕੰਮ ਕੋਈ ਨਵਾਂ ਨਹੀਂ ਹੈ।
ਹਾਂ, ਉਹ ਜਿਹਦੇ ਕਰਕੇ ਪਛਾਣ ਉਹਨਾਂ ਦੀ। ਹਾਂਜੀ, ਗੱਲ ਤਾਂ ਤੁਹਾਡੀ
ਇਸ ਤਰ੍ਹਾਂ ਦਾ ਕੰਮ ਚੱਲੀ ਜਾਂਦਾ।
ਜੀ।
ਮੁੜ ਕੇ ਸ਼ਾਇਦ ਇਹਨਾਂ ਨੇ ਸਫਾਈ ਵੀ ਦਿੱਤੀ ਆ, ਉਹਦੇ ਤੇ ਤੁਸੀਂ ਬਹੁਤਾ ਚਲੇ ਜਾਣਾ। ਤਾਂ ਕਹਿਣ ਦਾ ਮਤਲਬ ਕਿ ਲਾਲਜੀਤ ਭੁੱਲਰ ਦੇ ਖਿਲਾਫ ਅੱਜ ਇਕੱਠ ਹੋਇਆ, ਉਹਦੇ ਤੇ ਰੌਲਾ ਰੱਪਾ ਚੱਲ ਰਿਹਾ ਸੀ, ਦੂਸਰੇ ਪਾਸੇ ਇਹਨੇ ਸਿਆਪਾ ਸਹੇੜ ਦਿੱਤਾ ਤੇ ਉਹ ਹਾਲੇ ਖਬਰਾਂ ਲੱਗੀਆਂ ਨੇ, ਸਵੇਰੇ ਲੋਕ ਪੜ੍ਹ ਕੇ ਹਟੇ ਆ ਤੇ ਆ ਤੜਕੇ ਤੜਕੇ ਮਾਮਲਾ ਜਿਹੜਾ ਇਹ ਹੋਰ ਨਿਕਲ ਆਇਆ। ਦੁਪਹਿਰ ਹੋਣ ਤੋਂ ਪਹਿਲਾਂ ਦੂਸਰਾ ਮਾਮਲਾ ਪੁੱਛੋ ਚੋਂ ਨਿਕਲ ਆਇਆ।
ਨਹੀਂ, ਦੂਸਰੇ ਤੋਂ ਪਹਿਲਾਂ ਕੀ ਕੀਤਾ ਉਹਨਾਂ ਨੇ? ਜਿਹੜਾ ਪਹਿਲਾਂ ਸੀ ਨਾ ਤੁਸੀਂ ਦੱਸਿਆ, ਉਹਨਾਂ ਨੇ ਫਿਰ ਇੱਕ ਇੰਟਰਵਿਊ ਚੱਲਦੀ ਉਹ 'ਚ ਫਿਰ ਉਹਨਾਂ ਨੇ ਉਦਾਂ ਹੀ ਕਹਿ ਦਿੱਤਾ, ਕਹਿੰਦੇ ਕਿ ਬਾਈ ਇਹ ਤਾਂ ਡਿਫਾਲਟਰ ਆ, ਧਰਨੇ ਲਾਉਣ ਵਾਲੇ ਆ ਕੇ ਬੈਠੇ ਹੋਏ।
ਅੱਛਾ, ਇਹ ਡਿਫਾਲਟਰ ਨੇ
ਦੁਬਾਰੇ ਫਿਰ ਸਪੈਸ਼ਲੀ ਇੱਕ ਤਾਂ ਹੁੰਦਾ ਕਿ ਵੀਡੀਓ ਚੱਲਦੀ ਗੱਲ ਫਲੋ 'ਚ ਹੋ ਗਈ।
ਤੇ ਸਭ ਤੋਂ ਵੱਡਾ ਤਾਂ ਫਿਰ ਡਿਫਾਲਟਰ ਮਾਨ ਹੋਇਆ, ਜਿਹੜਾ ਚੌਥੇ ਦਿਨ ਧਰਨੇ ਤੇ ਬੈਠਾ ਹੁੰਦਾ ਸੀਗਾ।
ਗੱਲ ਠੀਕ ਹੈ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਤੁਸੀਂ ਤੇ ਧਰਨਿਆਂ ਦੀ ਪਾਰਟੀ ਹੋ ਮਾਸਟਰ ਜੀ, ਕੀ ਕਹਿ ਰਹੇ ਹੋ ਤੁਸੀਂ? ਸਭ ਨੂੰ ਡਿਫਾਲਟਰ ਕਹਿ ਰਹੇ ਹੋ ਆਪਣੇ ਸਾਥੀਆਂ ਨੂੰ। ਇਨਕਲਾਬ ਦੀ ਇਹ ਤੋਂ ਵੱਡੀ ਬੇਇੱਜ਼ਤੀ ਕੋਈ ਹੋਏਗੀ ਕਿ ਜੇ ਮੰਨ ਲਓ ਧਰਨੇ ਲਾਉਣ ਵਾਲੇ ਡਿਫਾਲਟਰ ਆ ਤੇ ਫਿਰ ਤੁਸੀਂ ਕੌਣ ਹੋਏ? ਫਿਰ ਮਾਨ ਸਾਹਿਬ ਉਹ ਤਾਂ ਵੱਡੇ ਹੋਏ। ਹੱਦ ਹੋ ਗਈ ਹੈ ਯਾਰ ਤੁਹਾਡੇ ਵਾਲੀ। ਮਾਸਟਰ ਜੀ ਕੰਟਰੋਲ ਕਰੋ, ਕੰਟਰੋਲ ਕਰੋ,
ਇਹ ਤਾਂ ਹੁਣ ਮਾਸਟਰ ਜੀ ਕਰਨ ਕੰਟਰੋਲ ਤਾਂ ਬਾਈ।
ਕੰਟਰੋਲ ਕਰ ਮਾਸਟਰ, ਕੰਟਰੋਲ ਕਰ, ਨਹੀਂ ਤੇ ਕੰਮ ਖਰਾਬ ਹੋ ਜਾਸੀ। ਤਾਂ ਗੱਲ ਇਹ ਆ ਕਿ ਭਾਈ ਇਹ ਹੁਣ ਖੇਡ ਜਿਹੜੀ ਆ ਤੁਸੀਂ ਹਿਸਾਬ ਲਾ ਲਓ ਕਿ ਦੁਬਾਰਾ ਇੰਟਰਵਿਊ 'ਚ ਫਿਰ ਕਹਿ ਗਏ ਨੇ।
ਹਾਂ, ਦੂਜੀ ਵਾਰੀ ਫਿਰ ਕਹਿ ਗਏ ਆ।
ਨਹੀਂ, ਹੁਣ ਆਹੀ ਤੇ ਰੌਲਾ ਹੈ ਨਾ ਕਿ ਜਦ ਇਹ ਆਉਂਦੇ ਸੀਗੇ ਕਿ ਬਈ ਅਕਾਲੀ ਖਰਾਬ ਆ, ਅਕਾਲੀ ਖਰਾਬ ਆ, ਤੁਹਾਨੂੰ ਯਾਦ ਹੋਣਾ, ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਇਹ ਐਵੇਂ ਵਿਹਲੜ ਮਲੰਗ ਕਿਸਮ ਦੇ ਬੰਦੇ ਜਿਹੜੇ ਯਾਰ ਐਵੇਂ ਧਰਨਾ ਲਾ ਲੈਂਦੇ ਆ, ਇਹਨਾਂ ਨੂੰ ਪੀੜ ਹੁੰਦੀ ਸੀਗੀ।
ਜੀ।
ਕਾਂਗਰਸ ਵੇਲੇ ਇਹ ਕੰਮ ਅਕਾਲੀਆਂ ਨੇ ਸ਼ੁਰੂ ਕਰ ਦਿੱਤਾ ਤੇ ਆਮ ਆਦਮੀ ਪਾਰਟੀ ਵਾਲੇ ਤੇ ਰਣ ਬਾਂਕਰੇ ਹੈ ਹੀ ਹੈ, ਉਹ ਤੇ ਵਿੱਚ ਮੈਦਾਨ ਦੇ ਹੀ ਸੀਗੇ, ਫਿਰ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ। ਤੇ ਹੁਣ ਇਹਨਾਂ ਦੀ ਸਰਕਾਰ ਆਈ ਹੈ, ਕਮਾਲ ਦੀ ਗੱਲ ਇਹ ਧਰਨਾਕਾਰੀਆਂ ਨੂੰ ਇਹ ਗੱਲ ਕਹਿਣ ਡਏ ਨੇ। ਤੇ ਗੱਲ ਇਹ ਹੈ ਕਿ ਇਹਨਾਂ ਡਿਫਾਲਟਰਾਂ ਦੇ ਨਾਲ ਫਿਰ ਖੁੱਡੀਆਂ ਸਾਹਿਬ ਉੱਥੇ ਦਰੀ ਤੇ ਕਾਹਤੋਂ ਬੈਠੇ ਸਨ? ਜੇ ਇਹ ਡਿਫਾਲਟਰ ਨੇ ਤੇ ਖੁੱਡੀਆਂ ਸਾਹਿਬ ਇਹਨਾਂ ਦੇ ਨਾਲ ਮੀਟਿੰਗਾਂ ਕਾਹਤੋਂ ਕਰਦੇ ਨੇ? ਮੁੱਖ ਮੰਤਰੀ ਇਹਨਾਂ ਦੇ ਨਾਲ ਮੁਲਾਕਾਤ ਕਿਉਂ ਕਰਦੇ ਨੇ?
ਤੇ ਜਿਹੜਾ ਆਪ ਜਾ ਕੇ ਧਰਨੇ ਤੇ ਬੈਠੇ ਸੀ ਥਾਣੇ ਮੂਹਰੇ, ਉਹ ਫਿਰ ਕੀ ਆ?
ਜੀ ਉਹੀ ਤੇ ਮੈਂ ਕਹਿ ਰਿਹਾ ਨਾ ਕਿ
ਨਹੀਂ, ਇਹਨਾਂ ਦੀ ਆਪਦੀ ਗੱਲ ਹੀ ਕਰ ਲਓ, ਬਾਕੀ ਸਾਰਿਆਂ ਨੂੰ ਛੱਡ ਦਿਓ।
ਜੀ ਮੈਂ ਉਹੀ ਕਹਿ ਰਿਹਾ ਕਿ ਬਈ ਜੇ ਨਹੀਂ ਕਿਸਾਨਾਂ ਦੀ ਗੱਲ ਕਰੀਏ, ਜੇ ਕਿਸਾਨਾਂ ਨੂੰ ਇਹ ਡਿਫਾਲਟਰ ਕਹਿ ਰਹੇ ਨੇ ਕਿ ਜੀ ਇਹ ਆ ਗਏ, ਉਹ ਹੋ ਗਿਆ, ਜੋ ਹੋ ਗਿਆ, ਤਾਂ ਫਿਰ ਤੁਸੀਂ ਤੇ ਤੁਹਾਡੇ ਜਿਹੜੇ ਖੇਤੀ ਮੰਤਰੀ ਹੈ ਜਾਂ ਸਰਕਾਰ ਆ, ਉਹ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗਾਂ ਕਾਹਤੋਂ ਕਰਦੀ ਹੈ?
ਇਹ ਵੀ ਗੱਲ
ਤੁਸੀਂ ਹੁਣ ਨਾ ਮੰਨਿਓ ਮੰਗਾਂ, ਤੁਸੀਂ ਕਹਿ ਦਿਓ ਡਿਫਾਲਟਰ ਨੇ, ਅਸੀਂ ਮੰਗਾਂ ਨਹੀਂ ਮੰਨਣੀਆਂ ਇਹਨਾਂ ਦੀ।
ਹਾਂ ਵੀ ਡਿਫਾਲਟਰ ਬੰਦੇ ਦੀ ਅਸੀਂ ਗੱਲ ਨਹੀਂ ਸੁਣਨੀ, ਕਹਿ ਦਿਓ ਸਿੱਧਾ।
ਤੁਹਾਡੀ ਵਾਟ ਵੇਖਿਓ ਲੱਗਦੀ ਕਿਸ ਤਰ੍ਹਾਂ, ਵਾਟ ਤੇ ਲੱਗੀ ਪਈ ਆ। ਤੇ ਮੈਂ ਉਹੀ ਕਹਿਣ ਡਿਆ ਕਿ ਇਹਨਾਂ ਨੇ ਤੇ ਵਿਧਾਇਕ ਬਣ ਕੇ ਇੱਕ ਵਾਰੀ ਕਹਿ ਲਓ ਕਿ ਹੰਸਰਾਜ ਵਾਲਾ ਕੰਮ ਕਰ ਲਿਆ, ਮੈਨੂੰ ਲੱਗਦਾ ਇਹਨਾਂ ਨੇ ਤੇ ਧਾਰੀ ਆ ਕਿ ਦੁਬਾਰਾ ਯਾਰ ਆਪਾਂ ਲੜਨਾ ਹੀ ਨਹੀਂ ਆ ਜਾਂ ਬਣਨਾ ਹੀ ਨਹੀਂ ਹੈ। ਇਹਨਾਂ ਨੇ ਬੇੜੀਆਂ 'ਚ ਵੱਟੇ ਦੂਜਿਆਂ ਦੇ ਵੀ ਪਾਉਣੇ ਆ। ਚਲੋ ਖੈਰ ਦੂਜੀ ਗੱਲ ਵੱਲ ਵੀ ਆ ਜਾਂਦੇ ਆਪਾਂ।
ਹਾਂ, ਦੂਜੀ ਗੱਲ ਵੱਲ ਵੀ ਆ ਜੀ। ਇੱਧਰ ਨੂੰ ਲੈ ਕੇ ਮਨਦੀਪ ਸਿੰਘ ਬੱਬੂ, ਉਹ ਕਹਿੰਦੇ ਜੀ ਕਿ ਭਗਵੰਤ ਮਾਨ ਕੇਜਰੀਵਾਲ ਨੂੰ ਯਾਦ ਕਰਕੇ ਨਹੀਂ ਰੋਇਆ, ਇਹਨਾਂ ਮੂੰਹ ਫੱਟਾਂ ਦੀ ਜਾਨ ਨੂੰ ਰੋਈ ਜਾਂਦਾ। ਕਹਿੰਦੇ ਕਿ ਗੱਲ ਤਾਂ ਠੀਕ ਹੈ ਵੀ ਕਿ
ਵੈਸੇ ਭਗਵੰਤ ਮਾਨ ਨੂੰ ਤਾਂ ਹੀ ਹੁਣ ਮੈਨੂੰ ਲੱਗ ਗਿਆ ਪਤਾ, ਇਹਨਾਂ ਦੀ ਗੱਲ ਤੋਂ ਚੇਤਾ ਆ ਗਿਆ ਕਿ ਭਗਵੰਤ ਮਾਨ ਦੱਸਦੇ ਕਿ 18 ਤਰੀਕ ਤੋਂ ਆਪਣਾ ਕੰਪੇਨ ਸਟਾਰਟ ਕਰਨ ਜਾ ਰਹੇ ਆ।
ਉਹ ਪਤਾ ਲੱਗ ਗਿਆ, ਇਹ ਤਾਂ ਗੇਮ ਕਰ ਦੇਣਗੇ, ਇਹ ਤਾਂ ਭਾਂਡੇ ਟਿੰਡੇ ਖਿਲਾਰ ਦੇਣਗੇ।
ਤਾਂ ਹੁਣ ਜਾਂ ਤਾਂ ਜਿਹੜੀ ਕੰਪੇਨ ਆ ਮਾਨ ਸਾਹਿਬ ਦੀ ਉਹ ਐਂ ਹੋਏਗੀ, ਮਤਲਬ ਕਿ ਐ ਹਾਈਵੇ ਆ, ਉਹ ਬਲੌਕ ਹੈ, ਸਿੱਧਾ ਮੰਚ ਤੇ ਜਾਓ, ਭਾਸ਼ਣ ਝਾੜੋ ਤੇ ਉੱਥੋਂ ਐਂ ਹੀ ਨਿਕਲ ਜਾਓ।
ਹਾਂਜੀ,
ਉਹ ਹੁਣ ਗੱਲਾਂ ਗਈਆਂ ਕਿ ਸੱਥ ਦੇ ਵਿੱਚ ਖੜ ਕੇ MSP ਦੇਵਾਂਗੇ ਆਪਾਂ, ਇਹ ਕਿੱਡਾ ਕੁ ਕੰਮ ਆ, ਉਹ ਗੱਲਾਂ ਗਈਆਂ ਹੁਣ। ਉਹ ਮਰ ਗਈ ਮਾਂ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ।
ਓਹੋ, ਮਤਲਬ ਗੱਡੀ ਤੇ ਬੋਰਨਟ ਤੇ ਨਹੀਂ ਚੜ੍ਹਦੇ ਹੁਣ ਮਾਨ ਸਾਹਿਬ ਹੈ
ਨਹੀਂ ਚੜਨਾ, ਲੋਕ ਚੜਾਉਣਗੇ, ਲੋਕ ਤੇ ਟਿੰਡੀ ਦੇ ਬੀਹ ਤੇ ਵੀ ਚੜਾ ਦਿੰਦੇ, ਤੁਹਾਨੂੰ ਪਤਾ ਹੀ ਹੈ ਜਦੋਂ ਚੜਾਉਣ ਤੇ ਆਉਣ ਤੇ ਬੋਰਨਟ ਕਿੱਡੀ ਕੋਈ ਚੀਜ਼ ਆ।
ਜੀ। ਇਹ ਤਾਂ ਗੱਲ ਠੀਕ ਜੀ। ਜੀ ਜਸਕਰਨ ਸਿੰਘ ਜੀ, ਧੰਨਵਾਦ ਸੀ ਕੰਟਰੀਬਿਊਟ ਕੀਤਾ ਜੀ।
ਤਾਂ ਖੈਰ
ਮਿੰਟੂ ਜੀ, ਤੁਸੀਂ ਕੋਈ ਗੱਲ ਕਰ ਰਹੇ ਸੀ ਕਿ ਜਾਂ ਮੈਂ ਅੱਗੇ ਕੰਟੀਨਿਊ ਕਰਾਂ?
ਹਾਂਜੀ, ਨਹੀਂ ਤੁਸੀਂ ਕੰਟੀਨਿਊ ਕਰੋ। ਮੈਂ ਤੇ ਇਹ ਕਹਿ ਰਿਹਾ ਕਿ ਮਾਨ ਸਾਹਿਬ ਨੂੰ ਆਉਣਾ ਪਏਗਾ ਮੈਦਾਨ 'ਚ, ਠੰਡਿਆਂ ਕਰਨਾ ਪਏਗਾ ਸਭ ਨੂੰ, ਅਦਰਵਾਈਜ਼ ਕੰਮ ਗਿਆ।
ਜੀ
ਪਰ ਮਾਨ ਸਾਹਿਬ ਜਿਵੇਂ ਹੀ ਆਉਣਗੇ ਕਿ ਉਹ ਲੋਕਾਂ ਦੇ ਵਿੱਚ ਇਦਾਂ ਵਿਰੋਧ ਦੇ ਵਿੱਚ ਜਾਣਗੇ? ਤਾਂ ਹੁਣ ਤੁਸੀਂ ਦੇਖਿਓ ਕਿ ਉਹੀ ਹਾਲ ਜਿਵੇਂ ਕਹਿੰਦੇ ਸੀ ਨਾ ਪ੍ਰਕਾਸ਼ ਸਿੰਘ ਬਾਦਲ ਆਉਂਦਾ ਜੀ, ਇਹ ਪਿੰਡ ਸੀਲ ਹੋ ਜਾਂਦੇ ਆ, ਇੱਦਾਂ ਹੋ ਜਾਂਦਾ, ਉੱਦਾਂ ਹੋ ਜਾਂਦਾ। ਹੁਣ ਤੁਸੀਂ ਵੇਖਿਓ ਕਿ ਇਹ ਪ੍ਰਚਾਰ ਕਿਸ ਤਰ੍ਹਾਂ ਹੁੰਦਾ ਹੈ।
ਜੀ
ਟੀਵੀ ਤੇ ਪ੍ਰਚਾਰ ਇੱਕ ਵੱਖਰੀ ਕਿਸਮ ਦਾ ਹੋਏਗਾ, ਜੋ ਸਭਾ ਹੋਣਗੀਆਂ ਉਹ ਤੁਸੀਂ ਦੇਖਿਓ ਕਿ ਕਿਸ ਤਰ੍ਹਾਂ ਦੀ ਉੱਥੇ ਐ ਬਈ ਪ੍ਰਬੰਧ ਵਾਲੀ ਜਿਹੜੀ ਬਣ ਗਈ ਵੇਖਣ ਵਾਲੀ ਹੋਏਗੀ।
ਜੀ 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 ਜੀ। ਚਲੋ ਆਪਾਂ ਗੱਲ ਨੂੰ ਅੱਗੇ ਵੱਲ ਨੂੰ ਤੋਰੀਏ ਜੀ। ਇਹਦੇ ਨਾਲ ਮੈਂ ਇੱਕ ਕਮੈਂਟ ਲੈ ਲੈਣਾ। ਸੰਜੀਵ ਗਰਗ ਜੀ ਹੈ, ਕਹਿੰਦੇ ਜੀ ਮੈਂ ਪੁੱਛੋ ਤੋਂ ਹੀ ਹਾਂ ਮਿੰਟੂ ਜੀ, ਇੱਥੇ ਪੁਲਿਸ ਚੌਂਕੀ ਦੇ ਬਾਹਰ ਫਾਇਰਿੰਗ ਹੋਈ ਹੈ ਜੀ, ਕਹਿੰਦੇ ਕਿ ਬਾਈ ਚੌਂਕੀ ਦੇ ਬਾਹਰ ਹੀ ਹੋਈ ਹੈ ਜਿਹੜੀ ਫਾਇਰਿੰਗ ਹੋਈ ਆ।
ਹਾਂਜੀ,
ਤੇ ਉਹਦੇ ਵਿੱਚ ਮਿੰਟੂ ਜੀ ਰੌਲਾ ਰੱਪਾ ਤਾਂ ਬਹੁਤ ਪਿਆ ਹੋਇਆ। ਅਜੀਤ ਵਾਲਿਆਂ ਨੇ ਤਾਂ ਪਹਿਲਾਂ ਖਬਰ ਚਲਾ ਦਿੱਤੀ, ਕਹਿੰਦੇ ਕਿ ਬਾਈ ਕਾਤਲਾਨਾ ਹਮਲਾ ਹੋ ਗਿਆ, ਐਮਐਲਏ ਸਾਹਿਬ ਤੇ ਗੋਲੀ ਚੱਲੀ ਹੈਗੀ, ਕਹਿੰਦੇ ਕਿ ਬਾਈ। ਉਹ ਤੋਂ ਬਾਅਦ ਪੁਲਿਸ ਨੇ ਨਾਲ ਦੀ ਨਾਲ ਆ ਗਿਆ। ਪੁਲਿਸ ਕਹਿੰਦੇ ਕਿ ਬਾਈ ਨਹੀਂ, ਕਹਿੰਦੇ ਕਿ ਐਮਐਲਏ ਸਾਹਿਬ ਦੇ ਉੱਤੇ ਨਹੀਂ ਗੋਲੀ ਚੱਲੀ, ਕਹਿੰਦੇ ਕਿ ਬਾਈ ਦੋ ਧਿਰਾਂ ਸੀਗੀਆਂ, ਉਹ ਲੜ ਪਈਆਂ, ਗੋਲੀ ਗੋਲੀ ਚੱਲੀ ਹੈ। ਵੈਸੇ
ਦੋਵੇਂ ਧਿਰਾਂ ਇੱਕੋ ਜਿਹੀਆਂ ਹੋ ਜੂ ਹੁਣੇ ਨਬੇੜਾ।
ਤਾਂ ਇਹ ਗੱਲ ਆ, ਹੁਣ ਇੱਥੇ ਆ ਕੇ ਕਹਾਣੀ ਨਿਬੜ ਗਈ। ਹੁਣ ਅਸਲ ਦੇ ਵਿੱਚ ਮਾਜਰਾ ਕੀ ਹੈ ਮਿੰਟੂ ਜੀ, ਜਰਾ ਥੋੜਾ ਮੈਂ ਚਾਹੂੰਗਾ ਕਿ ਇਸ ਮਸਲੇ ਤੇ ਪਾਈਏ ਥੋੜਾ ਜਿਹਾ ਬੈਕ ਤੋਂ ਪਾ ਕੇ ਅੱਜ ਦੇ ਕਰ ਪਹੁੰਚੀਏ ਕਿ ਇਹ ਗੱਲ ਕਿਵੇਂ ਬਣੀ ਹੈ।
ਦੇਖੋ, ਸਭ ਤੋਂ ਜ਼ਿਆਦਾ ਜੇ ਕਿਸੇ ਟਰੱਕ ਯੂਨੀਅਨ 'ਚ ਰਫੜ ਪਿਆ ਸੀ ਤੇ ਉਹ ਭੁੱਚੋ ਆ।
ਹਾਂਜੀ।
ਭੁੱਚੋ 'ਚ ਕੀ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਬੀਜੇ ਕੰਡੇ ਆ। ਟਰੱਕ ਯੂਨੀਅਨਾਂ ਵਧੀਆ ਚੱਲਦੀਆਂ ਸੀ, ਟਰੱਕ ਯੂਨੀਅਨਾਂ ਬੜਾ ਸ਼ਾਨਦਾਰ ਕੰਮ ਕਰਦੀਆਂ ਸੀ ਕਿਸੇ ਟਾਈਮ। ਚਲੋ ਖਾਣ ਪੀਣ ਵੀ ਚੱਲਦਾ ਸੀ, ਸਿੱਧੀ ਗੱਲ ਹੈ, ਦਾਖੋਰੀ ਕਰਦੇ ਸਨ ਲੋਕ, ਮਾਹੌਲ ਉਹਨਾਂ ਦਾ ਸੀ ਕਿ ਉਹ ਆਪਦਾ ਕੰਮ ਕਾਰ ਕਰਦੇ ਸੀ। ਆ ਪਿਛਲੇ ਕੁਝ ਸਾਲਾਂ ਤੋਂ ਨਾ, ਜਦੋਂ ਤੋਂ ਇਹ ਜਿਹੜਾ ਸਿਆਸੀ ਮਾਫੀਆ, ਇਹਨਾਂ ਨੇ ਵੇਖਿਆ ਕਿ ਇੱਧਰ ਵੀ ਫਾਇਦਾ ਹੈ, ਉੱਧਰ ਵੀ ਫਾਇਦਾ ਹੈ, ਇਹਨਾਂ ਨੇ ਫਿਰ ਉਧਰ ਨੂੰ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ, ਖਾਸ ਤੌਰ ਤੇ ਸੰਨ 2000 ਤੋਂ ਬਾਅਦ। ਤੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਿਲਸਿਲਾ ਚੱਲ ਪਿਆ, ਜਿਹਦੀ ਸਰਕਾਰ ਬਦਲਦੀ ਉਹਦੇ ਬੰਦੇ ਜਾ ਕੇ ਬਹਿ ਜਾਂਦੇ। ਇੱਥੇ ਪੁਕਾਰ ਹੁੰਦੀ ਹੁੰਦੀ ਜਿਹੜੀ ਆ, ਉਹ ਰੋਕ ਕੇ ਕਹਿੰਦੇ ਕਿ ਰੋਕ ਦਿਓ ਓਏ, ਆ ਤੁਹਾਡਾ ਪ੍ਰਧਾਨ ਹੈ, ਲਓ ਕਰ ਲਓ ਗੱਲ। ਇੱਥੇ ਕੀ ਹੋਇਆ ਕਿ ਅਮਰਿੰਦਰ ਸਿੰਘ ਨੇ ਇਹਨਾਂ ਨੂੰ ਕਰ ਦਿੱਤਾ ਸੀ ਡੀ ਨੋਟੀਫਾਈਡ, ਤੁਹਾਨੂੰ ਯਾਦ ਹੋਣਾ ਡੀ ਨੋਟੀਫਾਈਡ ਕਰ ਦਿੱਤਾ।
ਜੀ।
ਚੰਨੀ ਹੋਰਾਂ ਨੇ ਕਿਹਾ ਸੀਗਾ ਕਿ ਅਸੀਂ ਨੋਟੀਫਾਈਡ ਕਰਾਂਗੇ, ਪਰ ਉਹਨਾਂ ਕੋਲ ਟਾਈਮ ਨਹੀਂ ਬਚਿਆ ਜਾਂ ਉਹਨਾਂ ਨੇ ਬਾਅਦ ਦੇ ਵਿੱਚ ਕਹਿ ਲਓ ਕਿ ਇਸ ਗੱਲ ਤੇ ਖਿਆਲ ਹੀ ਨਾ ਕੀਤਾ।